ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਇੱਕ ਮਾਂ ਤੇ ਪੁੱਤਰ ਦੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ, ਜਿਸ ਦੇ ਵਿੱਚ ਇੱਕ ਪੁੱਤਰ ਆਪਣੀ ਮਾਂ ਦੇ ਦਰਦ ਨੂੰ ਨਹੀਂ ਸਮਝਦਾ। ਇਸ ਸਟੋਰੀ ਦੀ ਸ਼ੁਰੂਆਤ ਉਸ ਸਮੇਂ ਹੁੰਦੀ ਹੈ ਜਦੋਂ ਇੱਕ ਬਜ਼ੁਰਗ ਔਰਤ ਇਕੱਲੀ ਰਹਿ ਰਹੀ ਹੈ, ਤੇ ਬਜ਼ੁਰਗ ਔਰਤ ਇਕੱਲੀ ਇਸ ਕਰਕੇ ਰਹਿ ਰਹੀ ਹੈ ਕਿਉਂਕਿ ਉਸ ਦਾ ਪੁੱਤਰ ਆਪਣੀ ਵਾਈਫ ਤੇ ਬੱਚਿਆਂ ਦੇ ਨਾਲ ਸ਼ਹਿਰ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਨੌਕਰੀ ਕਰਦਾ ਹੈ। ਆਸ ਪੜੋਸ ਦੇ ਜੋ ਲੋਕ ਨੇ, ਉਹ ਬਜ਼ੁਰਗ ਦਾ ਖਿਆਲ ਰੱਖਦੇ ਨੇ। ਬਜ਼ੁਰਗ ਔਰਤ ਦੀ ਸਿਹਤ ਖਰਾਬ ਹੋ ਜਾਂਦੀ ਹੈ। ਆਸ ਪੜੋਸ ਦੇ ਲੋਕ ਉਸ ਨੂੰ ਕਹਿੰਦੇ ਨੇ ਕਿ ਮਾਤਾ, ਅਸੀਂ ਤੈਨੂੰ ਹਸਪੀਟਲ ਲੈ ਜਾਂਦੇ ਹਾਂ ਤੇ ਤੂੰ ਪੈਸਿਆਂ ਦੀ ਪਰਵਾਹ ਨਾ ਕਰ। ਮਾਤਾ ਦੁਆਰਾ ਅੱਗੋਂ ਜਵਾਬ ਆਉਂਦਾ ਕਿ ਮੇਰਾ ਬੱਚਾ ਆਵੇਗਾ, ਮੈਂ ਆਪਣੇ ਪੁੱਤਰ ਨੂੰ ਫੋਨ ਕੀਤਾ, ਉਹ ਆ ਜਾਵੇਗਾ ਤੇ ਉਹ ਮੈਨੂੰ ਖੁਦ ਹਸਪੀਟਲ ਲੈ ਜਾਵੇਗਾ। ਉਸ ਤੋਂ ਬਾਅਦ ਮਾਤਾ ਦੁਆਰਾ 3 ਦਿਨਾਂ ਦਾ ਇੰਤਜ਼ਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਦਾ ਪੁੱਤਰ ਆਉਂਦਾ ਆਪਣੀ ਵਾਈਫ ਤੇ ਬੱਚਿਆਂ ਦੇ ਨਾਲ। ਉਸ ਦੁਆਰਾ ਆਉਣ ਤੋਂ ਬਾਅਦ ਜਦੋਂ ਉਹ ਆਪਣੇ ਪੁੱਤਰ ਨੂੰ ਦੇਖਦੀ ਹੈ ਤਾਂ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਜਾਂਦੇ ਨੇ। ਪੁੱਤ ਨੇ ਆਉਂਦਿਆਂ ਹੀ ਕਿਹਾ, ਮਾਤਾ ਠੀਕ ਆ, ਕੀ ਹੋ ਗਿਆ ਤੈਨੂੰ? ਕੁਛ ਨਹੀਂ ਪੁੱਤ, ਬਸ ਹੁਣ ਜਾਣ ਦੀ ਤਿਆਰੀ ਆ। ਮਾਤਾ ਨੇ ਕਿਹਾ, ਤੂੰ ਆ ਗਿਆ ਪੁੱਤ, ਮੈਂ ਹੁਣ ਆਪੇ ਠੀਕ ਹੋ ਜਾਣਾ। ਮਾਤਾ, ਤੂੰ ਬਿਮਾਰ ਹੀ ਪਈ ਰਿਹਾ ਕਰ, ਸਾਰਾ ਕੰਮਕਾਰ ਛੱਡ ਕੇ ਆਉਣਾ ਪੈਂਦਾ ਤੇਰਾ ਪਤਾ ਲੈਣ, ਨਿਆਣਿਆਂ ਦੀਆਂ ਵੀ ਛੁੱਟੀਆਂ ਲੈਣੀਆਂ ਪਈਆਂ। ਹਾਂ ਦੱਸ ਕੀ ਗੱਲ ਆ, ਚੰਗੀ ਭਲੀ ਤਾਂ ਲੱਗ ਰਹੀ ਏਂ, ਪੁੱਤਰ ਨੇ ਕਿਹਾ। ਮਾਂ ਨੇ ਕਿਹਾ, ਪੁੱਤ ਹੁਣ ਪਹਿਲਾਂ ਵਰਗੀ ਨਹੀਂ ਰਹੀ ਮੈਂ, ਨਿਆਣਿਆਂ ਲਈ ਵੀ ਕੁਝ ਬਣਾਇਆ ਨਹੀਂ ਗਿਆ ਖਾਣ ਨੂੰ। ਪੁੱਤ ਕਹਿੰਦੇ ਨੇ ਇੱਕ ਸਿਆਣਾ ਡਾਕਟਰ ਆ, ਤੂੰ ਮੈਨੂੰ ਉਸ ਕੋਲ ਲੈ ਜਾ, ਮੈਂ ਉਹਦੇ ਕੋਲ ਜਾ ਕੇ ਠੀਕ ਹੋ ਜੂੰਗੀ, ਤੇਰਾ ਭਲਾ ਹੋਊਗਾ ਪੁੱਤ। ਮਾਂ ਨੇ ਕਿਹਾ, ਮਾਤਾ ਮੇਰੀ ਤੇ ਨਿਆਣਿਆਂ ਦੀ 2 ਦਿਨ ਦੀ ਛੁੱਟੀ ਆ ਤੇ ਅਸੀਂ ਅਨੰਦਪੁਰ ਸਾਹਿਬ ਜਾਣ ਦਾ ਪ੍ਰੋਗਰਾਮ ਬਣਾ ਕੇ ਆਏ ਸੀ ਕਿ ਚੱਲ ਮਾਤਾ ਦਾ ਪਤਾ ਲੈ ਕੇ ਫਿਰ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਵਾਂਗੇ। ਜੇ ਤੈਨੂੰ ਡਾਕਟਰ ਕੋਲ ਲੈ ਗਏ ਤਾਂ ਫਿਰ ਅਨੰਦਪੁਰ ਸਾਹਿਬ ਜਾਣ ਦਾ ਜੋ ਮੂੰਹੋਂ ਕੱਢਿਆ ਉਹਦਾ ਕੀ ਹੋਊ? ਪੁੱਤਰ ਨੇ ਕਿਹਾ, ਤੂੰ ਪੈਸੇ ਦੱਸ ਕਿੰਨੇ ਚਾਹੀਦੇ ਨੇ, ਮੈਂ ਤੈਨੂੰ ਪੈਸੇ ਦੇ ਦਿੰਨਾ, ਇਲਾਜ ਕਰਾ ਲਈਂ ਆਪਣਾ। ਠੀਕ ਆ ਪੁੱਤ, ਮਾਂ ਨੇ ਕਿਹਾ, ਅਨੰਦਪੁਰ ਸਾਹਿਬ ਜਾਣਾ ਵੀ ਜ਼ਰੂਰੀ ਆ, ਹੁਣ ਜੇ ਮੂੰਹੋਂ ਕੱਢਿਆ। ਮਾਂ ਨੇ ਕਿਹਾ, ਤੁਸੀਂ ਜਾਓ ਮੱਥਾ ਟੇਕ ਆਓ, ਵਾਹਿਗੁਰੂ ਮਿਹਰ ਕਰਨਗੇ ਪੁੱਤ। ਇਸ ਕਹਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਇੱਕ ਮਾਂ ਦੀ ਤਕਲੀਫ ਨੂੰ ਪੁੱਤਰ ਨਹੀਂ ਸਮਝ ਸਕਿਆ। ਅਨੰਦਪੁਰ ਸਾਹਿਬ ਜਾਣਾ ਜ਼ਰੂਰੀ ਸੀ ਕਿ ਉਸ ਮਾਂ ਦਾ ਖਿਆਲ ਕਰਨਾ ਜ਼ਰੂਰੀ ਸੀ, ਜਿਸ ਮਾਂ ਨੇ ਉਸ ਨੂੰ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਪਾਲਿਆ। ਉਹ ਆਪਣੀ ਉਸ ਮਾਂ ਨੂੰ ਭੁੱਲ ਗਿਆ, ਉਸ ਨੂੰ ਆਪਣੀ ਮਾਂ ਦਾ ਖਿਆਲ ਨਹੀਂ ਆਇਆ। ਉਸ ਨੂੰ ਜੋ ਅਨੰਦਪੁਰ ਸਾਹਿਬ ਉਸਨੇ ਜਾਣਾ ਸੀ ਉਹ ਪਹਿਲਾਂ ਲੱਗਿਆ। ਉਸ ਨੂੰ ਆਪਣੀ ਮਾਂ ਨੂੰ ਪਹਿਲਾਂ ਦਵਾਈ ਦਵਾਉਣੀ ਚਾਹੀਦੀ ਸੀ, ਉਸ ਦਾ ਧਿਆਨ ਰੱਖਣਾ ਚਾਹੀਦਾ ਸੀ। ਇਸ ਸਟੋਰੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਇੱਕ ਬੱਚਾ ਸਵਾਰਥੀ ਹੋ ਜਾਂਦਾ ਤੇ ਆਪਣੇ ਮਾਂ-ਬਾਪ ਨੂੰ ਭੁੱਲ ਜਾਂਦਾ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਕਿ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।